ਪਿੰਡ ਜੱਲੋਕੇ ਵਿਖੇ ਲੱਗੀ ਰੇਤਾ ਦੀ ਖੱਡ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਬੋਲਿਆ ਗਿਆ ਹੱਲਾ 27 ਤਰੀਕ ਨੂੰ ਲੱਗੇਗਾ ਵੱਡਾ ਧਰਨਾ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਅਤੇ ਪੰਜਾਬ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਹਲਕੇ ਵਿੱਚ ਪਿੰਡ ਜੱਲੋਕੇ ਵਿਖੇ ਲੱਗੀ ਰੇਤਾ ਦੀ ਖੱਡ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਹੱਲਾ ਬੋਲਿਆ ਗਿਆ ਹੈ ਅਤੇ 27 ਤਰੀਕ ਨੂੰ ਵੱਡਾ ਸੰਘਰਸ਼ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ ਇਸ ਬੰਦੇ ਜਾਣਕਾਰੀ ਦੇਂਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਡਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਡਾ ਅਤੇ ਕਿਸਾਨ ਮਜ਼ਦੂਰ ਸੰਘਰਸ਼ਕ ਕਮੇਟੀ ਦੇ ਪੰਜਾਬ ਸੂਬਾ ਦੇ ਆਗੂ ਮੇਰ ਸਿੰਘ ਤਲਵੰਡੀ ਅਤੇ ਭਾਰਤੀ ਕਿਸਾਨ ਯੂਨੀਅਨ ਜਿਲ੍ਹਾ ਤਰਨਤਾਰਨ ਦੇ ਪ੍ਰਧਾਨ ਪਰਮਜੀਤ ਸਿੰਘ ਗਦਾਈਕੇ ਨੇ ਇੱਕ ਜਾਣਕਾਰੀ ਦੇਂਦੇ ਹੋਏ ਦੱਸਿਆ ਕਿ ਪਿੰਡ ਜੱਲੋਕੇ ਵਿਖੇ ਲੱਗੀ ਰੇਤਾ ਦੀ ਖੱਡ ਜੋ ਕਿ ਨਜਾਇਜ਼ ਤੌਰ ਤੇ ਵੱਡੇ ਪੱਦਰ ਤੇ ਇਸ ਖੱਡ ਵਿੱਚੋਂ ਰੇਤਾ ਕੱਢੀ ਜਾ ਰਹੀ ਹੈ ਜਿਸ ਨਾਲ ਜਿੱਥੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਢਾਹ ਲੱਗੇਗੀ ਉਥੇ ਹੀ ਇਸ ਰੇਤਾ ਕੱਢਣ ਨਾਲ ਕਈ ਪਿੰਡ ਬਰਬਾਦ ਹੋ ਜਾਣਗੇ ਉਹਨਾਂ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਇਸੇ ਹਰੀਕੇ ਸਤਲੋਈ ਦਰਿਆ ਵਿੱਚ ਆਏ ਪਾਣੀ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਇਸ ਤਰ੍ਹਾਂ ਕੇ ਨਾਲ ਰੇਤਾ ਕੱਢੇ ਜਾਣ ਕਾਰਨ ਖਰਾਬ ਹੋ ਗਈ ਸੀ ਅਤੇ ਹੁਣ ਫਿਰ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਕਾਰਨ ਇਹ ਖੱਡ ਫੇਰ ਤੋਂ ਗੁੰਡੇ ਰਾਜਾ ਵੱਲੋਂ ਅਵੈਧ ਤਰੀਕੇ ਨਾਲ ਚਾਲੂ ਕਰ ਦਿੱਤੀ ਗਈ ਹੈ ਜਿਸ ਨਾਲ ਆਉਣ ਵਾਲੇ ਦਿਨਾਂ ਵਿੱਚ ਇਸ ਹਲਕੇ ਦੇ ਕਈ ਪਿੰਡ ਪ੍ਰਭਾਵਿਤ ਹੋਣਗੇ ਅਤੇ ਇਸ ਨਾਲ ਕਈ ਕਿਸਾਨਾਂ ਨੂੰ ਕਰੋੜਾਂ ਲੱਖਾਂ ਰੁਪਈਆਂ ਦਾ ਨੁਕਸਾਨ ਦੇ ਨਾਲ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਤੋਂ ਹੱਥ ਧੋਣਾ ਪਵੇਗਾ ਜੋ ਜਥੇਬੰਦੀਆਂ ਬਰਦਾਸ਼ ਨਹੀਂ ਕਰਨਗੀਆਂ ਉਹਨਾਂ ਕਹਿੰਦੇ ਕਿ 27 ਤਰੀਕ ਨੂੰ ਇਸ ਖੱਟ ਨੂੰ ਬੰਦ ਕਰਾਉਣ ਲਈ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਪੱਕੇ ਤੌਰ ਤੇ ਧਰਨਾ ਇਸ ਖੱਟ ਦੇ ਨੇੜੇ ਲਾ ਦਿੱਤਾ ਜਾਵੇਗਾ ਹੋਰ ਕੀ ਆਖਿਆ ਇਸ ਜਥੇਬੰਦੀਆਂ ਦੇ ਆਗੂਆਂ ਮੈਂ ਆਉ ਸੁਣਦੇ ਹਾਂ ਹਾਂਜੀ ਪ੍ਰਧਾਨ ਜੀ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਕੀ ਐਲਾਨ ਕੀਤਾ ਗਿਆ ਜੀ ਤੁਹਾਡੇ ਵੱਲੋਂ ਅੱਜ ਭਰਾਤਰੀ ਜਥੇਬੰਦੀਆਂ ਵੱਲੋਂ ਸਾਰੇ ਲੀਡਰ ਸਾਹਿਬਾਨ ਇਕੱਠੇ ਹੋਏ ਆ ਜਿਹਦੇ ਵਿੱਚ ਬਰਮਜੀਤ ਸਿੰਘ ਗਦਾਈਕੇ ਭਾਰਤੀ ਖਾਨ ਜੁਨੀਅਨ ਪੰਜਾਬ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹਨਾਂ ਦੇ ਸੂਬਾ ਪ੍ਰਧਾਨ ਸੁਖਿੰਦਰ ਸਿੰਘ ਜਬਰਾਸਤਰਾ ਸਿੰਘ ਜੀ ਪੰਨੋੜੀ ਔਰ ਇਧਰੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਲ ਬਡਾ ਵੱਲੋਂ ਕਿੰਨਾ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਗਿਆ ਹੈ ਅੱਜ ਕੁਰਬੱਡੇ ਹੰਜੀਤ ਸਿੰਘ ਦੇ ਗ੍ਰਹਿ ਵਿਖੇ ਬੈਠ ਕੇ ਸਾਰੀ ਵਿਚਾਰ ਚਰਚਾ ਕਰਕੇ ਕਿ ਲੰਬੇ ਸਮੇਂ ਤੋਂ ਇੱਥੇ ਰੇਤ mafia ਹੋ ਰਿਹਾ ਵਾ ਪਿੰਡ ਜੱਲੋ ਕੇ ਹਲਕਾ ਪੱਟੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਔਰ ਅੱਜ ਤੱਕ ਕੋਈ ਉਹਦੀ ਰੂਪਰੇਖਾ ਨਹੀਂ ਮਿਲੀ ਕਿ ਜਿਹੜਾ ਵੀ ਆਉਂਦਾ ਵਾ ਉਹ ਵੱਡਿਆ ਰੇਤ mafia ਕਰਕੇ ਕਿਸਾਨਾਂ ਦਾ ਨੁਕਸਾਨ ਕਰਕੇ ਉਹ ਚਲਾ ਜਾਂਦਾ ਔਰ ਜਦੋਂ ਗਿੱਲ ਸਰਕਾਰ ਚੱਲੀ ਸੀ ਕਾਂਗਰਸ ਉਦੋਂ ਵੀ ਵੱਡੇ ਪੱਧਰ ਤੇ ਰੇਤ mafia ਚੱਲਿਆ ਹੁਣ 2 ਸਾਲ ਹੋ ਗਏ ਆਮ ਪਾਰਟੀ ਨੂੰ ਹੁਣ ਵੀ ਵੱਡੇ ਪੱਧਰ ਤੇ ਜਿਹੜਾ ਉਹ ਰੇਤ mafia ਚੱਲ ਰਿਹਾ ਜਿਹਦੇ ਵਿੱਚ ਵੱਡਾ ਖੱਤਰਾ ਆ ਕਿ ਪਹਿਲਾਂ ਜਦੋਂ ਘੱਟੋ ਘੱਟ 7 ਸਾਲ ਲਗਾਤਾਰ ਕੰਮ ਚੱਲਿਆ ਤੇ ਕਿਸਾਨਾਂ ਦੀਆਂ ਢੇਰ ਕੁਦਰਤ ਦੀ ਕਰੋਪੀ ਨਾਲ ਜਦੋਂ ਪਾਣੀ ਆ دریا ਦੇ ਵਿੱਚ ਢੇਰ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਬਰਬਾਦ ਹੋਈਆਂ ਉਹ ਤਿੰਨ ਤਿੰਨ ਦਰਿਆਵਾਂ ਦੀ ਰੂਪਰੇਖਾ ਬਣ ਗਈ ਹੁਣ ਵੱਡੇ ਮੈਂ ਕਰੂੰਗਾ ਕਿ ਵੱਡਾ ਸੰਘਰਸ਼ ਕਰਕੇ ਕਿਸਾਨਾਂ ਨੇ ਜੋ ਆਪਦੇ ਗਹਿਣੇ ਘੱਟੇ ਵੇਚ ਕੇ ਰਿਸ਼ਤੇਦਾਰਾਂ ਤੋਂ ਤੰਗ ਪਰੇ ਜਾਣ ਕਰਕੇ ਤੇ ਜਿਹੜੀਆਂ ਜ਼ਮੀਨਾਂ ਬਰਬਾਦ ਹੋਈਆਂ ਉਹਨਾਂ ਨੂੰ ਠੀਕ ਕਰਕੇ ਫਸਲ ਉਪਜਾਉਣ ਯੋਗ ਬਣਾ ਕੇ ਜ਼ਮੀਨਾਂ ਬੀਜੀਆਂ ਔਰ ਉਹ ਵੱਡੇ ਪੱਧਰ ਤੇ ਮਗਰਮੱਛ ਪੱਧਰ ਤੇ ਕਿੱਥੋਂ ਆਇਆ ਉਹ ਰੇਤ ਮਾਫੀਆ ਕਰਕੇ 20 25 25 ਫੋਟ ਦੀਆਂ ਖੱਡਾਂ ਲੰਬੀਆਂ ਦਰਿਆ ਦੀ ਰੂਪਰੇਖਾ ਬਣਾ ਕੇ ਔਰ ਉਹ ਰੇਤ ਮਾਫੀਆ ਕਰੀ ਜਾ ਰਹੀ ਤੇ ਜੇ ਹੁਣ ਥੋੜਾ ਜਿਹਾ ਵੀ ਪਾਣੀ ਆ ਗਿਆ ਤੇ ਫੇਰ ਇਹ ਖੇਤਾਂਾਂ ਦੀਆਂ ਜਿਹੜੀਆਂ ਕਣਕਾਂ ਔਰ ਜ਼ਮੀਨਾਂ ਜਿਹੜੀਆਂ ਉਹ ਵੱਡੇ ਪੱਧਰ ਤੇ ਨੁਕਸਾਨ ਹੋਊਗਾ ਔਰ ਇਹ ਨਾ ਕਿਸਾਨਾਂ ਨੇ ਬੜੀ ਗੁਹਾਰ ਲਾਈ ਆ ਕਿਉਂਕਿ ਉਹ ਬਦ ਐਗਤੱਕ ਵੀ ਇਮਾਨਜੋਗ ਲਾਲਜੀ ਸਿੰਘ ਭੁਲਦਰਾ ਉਹਨਾਂ ਤੱਕ ਵੀ ਗੱਲ ਪੁੱਜੀ ਆ ਵੀ ਇਹਦਾ ਜਾਇਜਾ ਲਿਆ ਜਾਵੇ ਉਲਟਾ ਇਹ ਹੈ ਵੀ ਤੁਹਾਨੂੰ ਇਸ ਗੱਲ ਦੀ ਕੀ ਤਕਲੀਫ ਹੈ ਇਹਦਾ ਮੈਂ ਜ਼ਿੰਮੇਵਾਰ ਮੈਂ ਲਵਾਂ ਜਾਇਜਾ ਕੀ ਕਰਨਾ ਔਰ ਐਸਡੀਐਮ ਇਥੇ ਹੋ ਗਏ ਗਿਆ ਕਿਸਾਨਾਂ ਨੂੰ ਮਿਲ ਕੇ ਗਿਆ ਉਹਨੇ ਕੁਝ ਨਹੀਂ ਨਾ ਕਿਸਾਨਾਂ ਦਾ ਕੀਤਾ ਡੀਸੀ ਖੁਦ ਮੌਕਾ ਵੇਖ ਕੇ ਗਿਆ ਕਿ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਔਰ ਅੱਜ ਤੱਕ ਕਿਸਾਨਾਂ ਨੂੰ ਇੱਕ ਅਨੇਰ ਦੇ ਵਿੱਚ ਰੱਖਿਆ ਗਿਆ ਜਿਹਦੇ ਵਿੱਚ ਬਾਕੀ ਵੀ ਜਥੇਬੰਦੀਆਂ ਦਾ ਸੰਯੋਗ ਹੋਊਗਾ ਔਰ ਵੱਡੇ ਪੱਧਰ ਤੇ ਜਿਹੜਾ 27 ਤਰੀਕ ਨੂੰ ਜਿਹੜਾ ਧਰਨਾ ਜਿਹੜਾ ਵਾ ਉਹ ਉਥੇ ਕੰਡੇ ਦੇ ਦਿੱਤਾ ਜਾਊਗਾ ਜਿੱਥੇ ਰੇਡ ਮਾਫੀਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਹਾਂਜੀ ਕੀ ਨਾ ਪ੍ਰਧਾਨ ਜੀ ਆਪਣਾ ਕਿਸਾਨ ਮਜ਼ਦੂਰ ਚਾਰਜ ਕਮੇਟੀ ਦਾ ਸੇਵਾਦਾਰ ਮੇਰ ਸਿੰਘ ਤਲਵੰਡੀ ਬੋਲਦਾ ਹਾਂ ਅੱਜ ਜੋ ਪਿੰਡ ਕੋਟਬੋਡੇ ਵਿੱਚ ਮੀਟਿੰਗ ਹੋਈ ਆ ਜਿਹਦੇ ਵਿੱਚ ਜਨਤਕ ਜਸੇਬੰਦੀਆਂ ਨੇ ਫੈਸਲਾ ਲਿਆ ਹੋਆ ਕਿ ਜਿਹੜੀ ਜਲੋਕਿਆਂ ਦੇ ਵਿੱਚ ਅਨਲੀਗਲ ਖੱਡ ਚੱਲ ਰਹੀ ਆ ਉਹਦਾ ਅਖਣਵਾਜਾ ਦਸਾਂ 12 ਪਿੰਡਾਂ ਨੂੰ ਪਹੁੰਚਣਾ ਪੈਣਾ ਵਾ ਕਿਉਂਕਿ ਜੇ ਇਹ ਖੱਡ ਚੱਲਦੀ ਆ ਤੇ ਦਰਿਆ ਦੇ ਵੀ ਸਾਡੀਆਂ ਮਾਲਕੀਆਂ ਪੈ ਲਈਆਂ ਉਹਨਾਂ ਦੇ ਪੱਲੇ ਅਕੇ ਕੁਝ ਨਹੀਂ ਹੈਗਾ ਐਰ ਕੀ ਜਿਹੜੇ ਵੱਡੇ ਆੜਾ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਵਾ ਪਰ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਇਹ ਇਲਾਕੇ ਨੂੰ ਮਾਰਨ ਤੇ ਤੁਲੀ ਹੋਈ ਹੈ ਕਿ ਜਿਵੇਂ ਸਾਡੀਆਂ ਸਾਰੀਆਂ ਪੈਲੀਆਂ ਜਿਹੜੀਆਂ ਉਹ ਸਾਡੀਆਂ ਮਾਲਕੀ ਆ ਪਰ ਮਾਲਕੀ ਹੁੰਦੀ ਆ ਸਾਰੀ ਮਛੀ ਤੇ ਰੇਤਾਂ ਦਾ ਹੱਕ ਗੁੰਡਿਆਂ ਨੂੰ ਆ ਇਹਨਾਂ ਲੋਕਾਂ ਨੂੰ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਔਰ ਜਨਤਕ ਜਸੇ ਬੰਦੀਆਂ ਪੰਜਾਬ ਸਰਕਾਰ ਦੇ ਨਾਲ ਇਹ ਵੱਡੇ ਪੱਧਰ ਤੇ ਲੜਾਈ ਵਿੱਢੀ ਆ ਕਿ ਜਿਹੜੀ ਰੇਤਾ ਧਾਕਾ ਉਹ ਇਹਨਾਂ ਲੋਕਾਂ ਨੂੰ ਦਿੱਤਾ ਜਾਵੇ ਜਲੋਗਿਆਂ ਦੇ ਲੋਕ ਆਪਣੀ ਪੈਰੋ ਟਰਾਲੀ ਭਰਨ ਉਹ ਪੱਟੀ ਵੇਚ ਕੇ ਆਉਣਾ ਅੰਬਰਸਰ ਤਾਂ ਇੱਥੇ ਮਰਜੀ ਵੇਚ ਕੋਣਾ ਆਉਦੀ ਖੜਜਾ ਲੈ ਕੇ ਆਉਣ ਪਰ ਇੱਥੇ ਗੁੰਡਾਗਰਦੀ ਵੱਡੀ ਚੱਲ ਰਹੀ ਆ ਅਨਲੀਗਲ ਟੰਗ ਦੇ ਨਾਲ ਬਾਹਰੋਂ ਗੁੰਡੇ ਖੱਡ ਲਾ ਕੇ ਜ਼ਬਰਦਸਤ ਹੀ ਰੇਤਾ ਕੱਢ ਗਏ 20 20 ਫੁੱਟ ਧਰਤੀ ਭੁੱਟੀ ਜਾ ਰਹੇ ਆ ਪੁੱਟਾਂ ਦੇ ਨਾਲ ਜਿੱਥੇ ਅੱਗੇ ਹੀ ਤਿੰਨ ਫਾੜ ਦਰਿਆ ਦੇ ਹੋ ਚੁੱਕੇ ਆ ਇਥੇ ਇੱਕ ਸਾਨੂੰ ਖਸਰਾ ਹੋਵਾ ਕਿ ਚੌਥਾ ਵਾੜ ਵੀ ਹੋਊਗਾ ਕਿ ਜਿਹੜਾ ਇਹ ਬੰਨ ਬਣਿਆ ਹੋਇਆ ਵਾ ਇਹ ਢਾਕੇ ਤੇ ਢਾਏ ਦੇ ਨਾਲ ਪਾਣੀ ਵਜੂਗਾ ਤੇ ਲੋਕ ਬਹੁਤ ਪਰੇਸ਼ਾਨ ਨੇ ਇਹਦੇ ਤੇ ਇਹਨੂੰ ਬੰਦ ਕਰਵਾਉਣ ਲਈ ਜਥੇਬੰਦੀਆਂ ਨੇ ਫੈਸਲਾ ਕੀਤਾ ਵਾ ਕਿ 27 ਤਰੀਕ ਨੂੰ ਅਸੀਂ ਇੱਥੇ ਸਾਰੀਆਂ ਜਿਹੇ ਬੰਨੀਆਂ ਵੱਡੀ ਪੱਧਰੇ ਤਰਨ ਦੇਵਾਂਗੇ ਤੇ ਕਿਸੇ ਵੀ ਕੀਮਤ ਤੇ ਅਨਲੀਗਲ ਖਾੜੇ ਨਹੀਂ ਚੱਲਣਗੇ ਜਨੋ ਕਿਹੜੀ ਕਿਹੜੀ ਜਥੇਬੰਦੀ ਵੱਲੋਂ ਇਹ ਐਲਾਨ ਕੀਤਾ ਗਿਆ ਦੇਖੋ ਕਿਸਾਨ ਮਜ਼ਦੂਰ ਸਵਾਰਥ ਕਮੇਟੀ ਪੰਜਾਬ ਔਰ ਅਸ਼ਿਕਰਚ ਕਮੇਟੀ ਕੋਟ ਬੁੱਢਾ ਔਰ ਭਾਈ ਪਰਮਜੀਤ ਸਿੰਘ ਭਾਰਤੀ ਕਿਸਾਨ ਯੂਨੀਅਨ ਪੰਜਾਬ ਪੰਜਾਬ ਆ ਤੇ ਹੋਰ ਵੀ ਨਾਲ ਜੱਸੇ ਬੰਦੀਆਂ ਦਾ ਸਹਿਯੋਗ ਆ ਇਹ ਤਿੰਨ ਜੱਸੇ ਬੰਦੀਆਂ ਦਾ ਫੈਸਲਾ ਜੋ ਚੁੱਕਾ ਵਾ ਤੇ ਬਾਕੀ ਇੱਥੇ ਕੋਟ ਬੁੱਢੇ ਜਿੰਨੀਆਂ ਵੀ ਜੱਸੇ ਬੰਦੀਆਂ ਅਗੀਆਂ ਔਰ ਲੋਕਲ ਕੋਲ ਬੁੱਢੇ ਤੇ ਜਿੰਨੇ ਵੀ ਜਲੂਗਿਆਂ ਦੇ ਕੋਟ ਬੁੱਢੇ ਦੇ ਸੀਤੋ ਦੇ ਇਹ ਜਿੰਨੇ ਵੀ ਸਿੰਘ ਵਾ ਨਾਲ ਆ ਬਿਲਕੁਲ ਤਿਆਰ ਪਰਚਾਰ ਦੇ ਪਰਸੋਂ 27 ਤਰੀਕ ਨੂੰ ਤਰਨਾਲਾਵਾਂਗੇ ਹਾਂਜੀ ਪ੍ਰਧਾਨ ਜੀ ਜਿਹੜੀ ਮੀਟਿੰਗ ਕੀਤੀ ਗਈ ਹੈ ਕਿ ਫੈਸਲਾ ਜਿਹੜਾ ਜਥੇਬੰਦੀਆਂ ਵੱਲੋਂ ਲਿਆ ਗਿਆ ਹੈ ਇਹ ਜੀ ਜਿਸ ਤਰ੍ਹਾਂ ਪ੍ਰਧਾਨ ਜੀ ਹੋਣਾ ਨੇ ਦੱਸਿਆ ਵਾ ਤਿੰਨ ਜਥੇਬੰਦੀਆਂ ਨੇ ਜਿਹੜਾ ਸਾਡੀਆਂ ਨੇ ਫੈਸਲਾ ਲਿਆ ਵਾ ਇਹ ਜਿਹੜੀ ਸਾਡੇ ਭਰਾਵਾਂ ਨੂੰ ਖਾਸ ਕਰਕੇ ਜੱਲੋ ਕੇ ਜਿਹੜੀ ਮੈਨੇਜ ਛੱਡ ਚੱਲ ਰਹੀ ਆ ਇਹਨਾਂ ਭਰਾਵਾਂ ਦਾ ਜਿਹੜਾ ਇਹ ਸਹਿਯੋਗ ਦੇਣਾ ਵਾ ਕਿਉਂ ਸਾਨੂੰ ਜਿਹੜਾ 8-10 ਪਿੰਡਾਂ ਨੂੰ ਮਾਰ ਪੈਂਦੀ ਆ ਇਹ ਰੇਤ ਮਾਰ ਜਿਹੜਾ ਵਾ ਚੁੱਕਦੇ ਆ ਜਿਹੜੇ ਲਟੇਰੇ ਆ ਇਹ ਦਰਿਆ ਜਿਹੜਾ ਵਾ ਉਹ ਜਲੋਕੇ ਆਉਣ ਦਾ ਸਾਨੂੰ ਬਹੁਤ ਜ਼ਿਆਦਾ ਵੱਡਾ ਖਤਰਾ ਹੈ ਦਾ ਵੀ ਆਉਣ ਵਾਲੇ ਸਮੇਂ 'ਚ ਜਲੋਕੇ ਦੇ ਨਾਲ ਦਰਿਆ ਮਿਲੂਗਾ ਇਹ ਭਰਾਵਾਂ ਦੇ ਮਦਦ ਨਹੀਂ ਕਰਾਂਗੇ ਮੰਨੋ ਅਸੀਂ ਇੱਕ ਦੂਜੇ ਨੂੰ ਜਿਹੜਾ ਸਹਿਯੋਗ ਦੇ ਕੇ ਸਾਨੂੰ ਕੁਝ ਵੀ ਕਰਨਾ ਪਵੇ ਉਥੇ ਗੁੰਡੇ ਬੈਠੇ ਆ ਗੁੰਡੇ ਕੀ ਕਰਦੇ ਆ ਅਗਲੀ ਗੱਲ ਜਿਹੜੀ ਹੋਊਗੀ ਉਹ ਜਹੇਬੰਦੀਆਂ ਇਸੇ ਕਰਕੇ ਮੀਟਿੰਗ ਲਾ ਕੇ ਕੋਟ ਬੁੱਢਾ ਵਿਖੇ ਸਾਡੇ ਵੀਰ ਰਣਜੀਤ ਸਿੰਘ ਵਾਲੇ ਤੇ ਤਿੰਨਾਂ ਜਿਹੇ ਬੰਦੀਆਂ ਨੇ ਜਿਹੜਾ ਇਹ ਫੈਸਲਾ ਕੀਤਾ ਵਾ ਕਿ ਪੱਕੇ ਤੌਰ ਤੇ ਇਹ ਜਿਹੜੇ ਖੱਡ ਨੂੰ ਬੰਦ ਕਰਵਾਇਆ ਜਾਵੇ ਵੈਗਰੂਜੀਕਾ ਖਾਲਸਾ ਵੈਗਰੂਜੀਕਾ ਤੇ